ਅ, ਖਾਲਸਾ ਚੈਨਲ ਵਿੱਚ ਸਵਾਗਤ ਹੈਗਾ। ਨਵੇਂ ਵਰ੍ਹੇ ਦੋ ਹਜ਼ਾਰ ਪੱਚੀ ਦੀ ਆਮਦ ਤੇ ਤੁਹਾਡਾ ਕੀ ਕਹਿਣਾ ਹੈ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੰਡਾਰੀ ਸਾਹਿਬ, ਇੱਦਾਂ ਵੀ ਆਹ ਦਿਨ ਜਿਹੜੇ ਆ ਸ਼ਹੀਦੀਆਂ ਦੇ ਚੱਲ ਰਹੇ ਆ। ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਦਾ ਪੂਰਾ ਪਰਿਵਾਰ ਆਹ ਸੱਤਾਂ ਦਿਨਾਂ ਦੇ ਵਿੱਚ ਸ਼ਹੀਦ ਹੋ ਗਿਆ। ਪਹਿਲਾਂ ਤਾਂ ਅਸੀਂ ਉਹਨਾਂ ਨੂੰ ਕੋਟਨ ਕੋਟ ਪ੍ਰਣਾਮ ਕਰਦੇ ਹਾਂ।
ਜੀ।
ਦੂਜਾ, ਨਵਾਂ ਸਾਲ ਆ ਰਿਹਾ ਹੈ, ਆਪਾਂ ਕਹਿੰਦੇ ਵੀ ਸਭ ਦੇ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ। ਸਮੂਹ ਇਲਾਕਾ ਨਿਵਾਸੀਆਂ ਨੂੰ, ਪਿੰਡ ਵਾਸੀਆਂ ਨੂੰ, ਐਨ ਆਰ ਆਈ ਵੀਰਾਂ ਨੂੰ ਨਵੇਂ ਸਾਲ ਦੀ ਆਮਦ 'ਤੇ ਲੱਖ ਲੱਖ ਵਧਾਈਆਂ ਹੋਣ। ਅਤੇ ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਵਸ ਵੀ ਆ ਰਿਹਾ ਆ ਛੇ ਜਨਵਰੀ ਦਾ, ਉਹਦੀਆਂ ਵੀ ਸਮੁੱਚੀ ਮਾਨਵਤਾ ਨੂੰ ਲੱਖ ਲੱਖ ਵਧਾਈਆਂ ਹੋਣ।
ਸੋ ਸਰ, ਜੇਕਰ ਸਰ ਅ, ਨਵੀਂ ਬਣੀ ਪੰਚਾਇਤ ਪਿੰਡ ਜਗਪਾਲਪੁਰ ਦੀ ਗੱਲ ਕਰੀਏ ਤਾਂ ਕਾਫੀ ਲੋਕਾਂ ਨੂੰ ਉਮੀਦਾਂ ਹੈਗੀਆਂ ਤੁਹਾਡੀ ਪੰਚਾਇਤ 'ਤੇ, ਤੁਸੀਂ ਖੁੱਲ੍ਹ ਕੇ ਸਮਰਥਨ ਵੀ ਕੀਤਾ ਸੀਗਾ। ਅ, ਨਵੇਂ ਵਰ੍ਹੇ ਦੋ ਹਜ਼ਾਰ ਪੱਚੀ ਵਿੱਚ ਪਿੰਡ ਵਾਸੀਆਂ ਲਈ ਔਰ ਪਿੰਡ ਜਗਪਾਲਪੁਰ ਦੇ ਲਈ ਕੀ ਕਰਨ ਜਾ ਰਹੇ ਹੋ?
ਦੇਖੋ ਜੀ, ਇਹ ਤਾਂ ਧੰਨਵਾਦ ਆ ਪੂਰੇ ਪਿੰਡ ਵਾਸੀਆਂ ਦਾ ਜਿਨ੍ਹਾਂ ਨੇ ਸਾਡੀ ਪੂਰੀ ਟੀਮ ਨੂੰ ਮੌਕਾ ਦਿੱਤਾ। ਅਸੀਂ ਟੋਟਲ ਇੱਕ ਤਰਫਾ ਜਿੱਤ ਕੇ ਆਏ ਹਾਂ ਅਤੇ ਸਾਡੀ ਪੰਚਾਇਤ ਬਣੀ ਆ। ਅਤੇ ਬਾਕੀ ਨਵੇਂ ਵਰ੍ਹੇ ਦੀ ਆਮਦ ਦੇ ਵਿੱਚ ਤਾਂ ਤੁਸੀਂ ਆਪੇ ਦੇਖ ਲਓਗੇ ਵੀ ਕੀ ਡਿਵੈਲਪਮੈਂਟ ਹੋਈ ਆ। ਡਿਵੈਲਪਮੈਂਟ ਅਸਲ ਵਿੱਚ ਕਿਹਨੂੰ ਕਹਿੰਦੇ ਆ, ਤੁਸੀਂ ਖੁਦ ਦੇਖੋਗੇ ਅਤੇ ਤੁਸੀਂ ਖੁਦ ਗੱਲ ਕਰਿਓ ਭੰਡਾਰੀ ਸਾਹਿਬ।
ਸੋ ਜੇਕਰ ਵਿਕਾਸ ਕਾਰਜਾਂ ਡਿਵੈਲਪਮੈਂਟ ਦੀ ਗੱਲ ਕਰੀਏ ਤਾਂ ਅ, ਕੋਈ ਇੱਕ ਤੋਹਫ਼ਾ ਕਿਹੜਾ ਦੇਣ ਜਾ ਰਹੇ ਹੋ ਸਟਾਰਟਿੰਗ ਵਿੱਚ? ਕਿਸ ਤਰ੍ਹਾਂ ਦਾ ਆਗਾਜ਼ ਹੋ ਰਿਹਾ ਵਿਕਾਸ ਕਾਰਜਾਂ ਦਾ?
ਇਹ ਨਹੀਂ, ਵਿਕਾਸ ਕਾਰਜਾਂ ਦਾ ਤਾਂ ਜੋ ਪੰਚਾਇਤ ਦਾ ਤਾਂ ਸ਼ੁਰੂਆਤ ਹੋਊਗੀ ਹੋਊਗੀ, ਉਹ ਤਾਂ ਜੋ ਗੌਰਮੈਂਟ ਦੇ ਨਿਯਮਾਂ ਮੁਤਾਬਕ ਆ ਜੋ ਵੀ ਆ।
ਕੁਝ ਇੱਕ ਕੰਮ।
ਪਰ ਜਿਹੜੇ ਸਾਡੇ ਕਲੱਬ ਵੱਲੋਂ ਆ, ਇਸ ਸਾਲ ਜਿਹੜੀ ਆ ਨਵੀਂ ਆ ਸਕਾਲਰਸ਼ਿਪ ਬੱਚਿਆਂ ਨੂੰ ਅਸੀਂ ਦੇ ਰਹੇ ਹਾਂ, ਫਸਟ, ਸੈਕਿੰਡ, ਥਰਡ, ਪੰਜਵੀਂ, ਅੱਠਵੀਂ ਅਤੇ ਦਸਵੀਂ ਦੇ ਵਿੱਚ ਜੀ, ਜਿਹੜੇ ਬੋਰਡ ਦੀਆਂ ਪ੍ਰੀਖਿਆ ਵਿੱਚ ਸਰਕਾਰੀ ਸਕੂਲ ਵਿੱਚ ਬੱਚੇ ਪੜ੍ਹਦੇ ਆ, ਉਹਨਾਂ ਨੂੰ ਅਸੀਂ ਸਕਾਲਰਸ਼ਿਪ ਦੇ ਰਹੇ ਹਾਂ ਜੀ, ਜੋ ਇਹ ਪਿੱਛੇ ਵੀ ਅਨਾਊਂਸ ਕੀਤਾ, ਪਰ ਇਸ ਵਾਰੀ ਅਸੀਂ ਪਹਿਲੀ ਵਾਰੀ ਇਹ ਦੇ ਰਹੇ ਹਾਂ।
ਸੋ ਕਾਫੀ ਸਮਾਜ ਭਲਾਈ ਕਾਰਜਾਂ ਵਿੱਚ ਤੁਹਾਡਾ ਨਾਮ ਸਭ ਦੇ ਤੋਂ ਮੂਹਰਲੀ ਕਤਾਰ ਵਿੱਚ ਰਿਹਾ ਚਰਚਾ ਵਿੱਚ, ਕਿ ਪ- ਪਿੰਡ ਵਾਸੀਆਂ ਨੇ ਵੀ ਤੁਹਾਡਾ ਕਾਫੀ ਜਿਹੜਾ ਹੈਗਾ ਵਾ ਰੁਝਾਨ ਦਿਖਾਇਆ ਹੈਗਾ ਤੁਹਾਡੇ ਕਾਰਜਾਂ ਦੇ ਵਿੱਚ। ਜਿਹੜੇ ਜੇਕਰ ਧੀਆਂ ਦੀ ਲੋਹੜੀ ਦੀ ਗੱਲ ਕਰੀਏ, ਤੁਸੀਂ ਕਾਫੀ ਸ਼ਗਨ ਸਕੀਮਾਂ ਵਗੈਰਾ ਕੀਤੀ ਅ, ਚਲਾਈਆਂ ਹੈਗੀਆਂ ਵਾ, ਇਸ ਵਾਰ ਲੋਹੜੀ 'ਤੇ ਵੀ ਕੁਛ ਕਰਨ ਜਾ ਰਹੇ ਹੋ?
ਹਾਂਜੀ, ਇਸ ਵਾਰੀ ਜੀ ਪਰਮਾਤਮਾ ਦੀ ਕਿਰਪਾ ਦੇ ਨਾਲ ਸਾਡੇ ਪਿੰਡ ਵਿੱਚ ਹਜੇ ਤੱਕ ਸੱਤ ਬੱਚੀਆਂ ਦੀ ਆਮਦ ਹੋਈ ਹੈ ਅਤੇ ਸੱਤ ਬੱਚੀਆਂ ਦੀ ਅਸੀਂ ਲੋਹੜੀ ਮਨਾ ਰਹੇ ਹਾਂ। ਪਹਿਲਾਂ ਅਸੀਂ ਇਹ ਸਮਾਗਮ ਪਿੰਡ ਪੱਧਰ 'ਤੇ ਮਨਾਈਦਾ ਸੀਗਾ, ਪਰ ਹੁਣ ਇਹੋ ਅਸੀਂ ਸਾਡੇ ਨਾਲ ਡਾਕਟਰ ਅੰਬੇਡਕਰ ਸਮਾਜ ਸੇਵਾ ਸੰਸਥਾ ਵੀ ਜੁਆਇੰਟ ਹੈ ਅਤੇ ਹੁਣ ਇਹ ਅਸੀਂ ਸਮ ਜਿਹੜਾ ਸਮਾਗਮ ਹੈ ਘਰ ਘਰ ਜਾ ਕੇ ਬੱਚੀਆਂ ਦੀ ਲੋਹੜੀ ਦੇਈਦੀ ਹੈ ਜੀ। ਪੂਰਾ ਸ਼ਗਨ ਵਗੈਰਾ ਦੇਈਦਾ ਜੋ ਵੀ ਆ, ਮੁੰਡਿਆਂ ਵਾਂਗਰ ਵਿਹਾਰ ਕਰੀਦਾ, ਜਿਹੜੀਆਂ ਬੱਚੀਆਂ ਆ ਉਹ ਵੀ ਮੁੰਡਿਆਂ ਦੇ ਬਰਾਬਰ ਹੀ ਹਨ।
ਸਰ, ਆਖਰ ਵਿੱਚ ਨਵੇਂ ਸਾਲ ਦੀ ਆਮਦ 'ਤੇ ਕੁਛ ਹੋਰ ਕਹਿਣਾ ਚਾਹੋਗੇ ਚਾਹੋਗੇ ਪਿੰਡ ਵਾਸੀਆਂ ਨੂੰ?
ਦੇਖੋ ਜੀ, ਏਕਤਾ ਬਣਾਈ ਰੱਖੋ, ਵਿਸ਼ਵਾਸ ਰੱਖੋ ਅਤੇ ਸਾਰੇ ਕੰਮ ਹੋਣਗੇ ਜੀ। ਹੌਲੀ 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 ਪਿੰਡ ਦੀ ਤਰੱਕੀ ਪੂਰੀ ਤਰ੍ਹਾਂ ਦਿਖਾਵਾਂਗੇ ਪੰਜਾਂ ਸਾਲਾਂ ਵਿੱਚ ਗ੍ਰਾਮ ਪੰਚਾਇਤ ਨਾਲ ਮਿਲ ਕੇ ਜੀ। ਬਾਕੀ ਤੁਸੀਂ।